ਬੰਦਾ ਦੇ ਦਿੰਦਾ।
देखे मैं भी बेचूंगा।
ਇਹਨੇ ਨੂੰ ਕਹਾ ਵੇਚਣੇ ਵਿਚਾਰੇ ਯਾਰ, ਇਹ ਕਹਾਂ ਗਿਆ ਵਿਕੂ ਯਾਰ।
बाजार में
ਚੱਲ ਕੋਈ ਨਹੀਂ, ਨਹੀਂ ਵਿਕਦੀ ਫਿਰ ਕੋਈ ਗੱਲ ਨਹੀਂ, ਫਿਰ ਹੁਣ ਦੱਸ ਕੀ ਕਰ।
ਦੇ ਦੇ ਮੈਨੂੰ ਤਾਂ, ਚਲਾ ਲੈ ਕੇ ਮਾਰਨਾ ਯਾਰ।
ਨਹੀਂ, ਮੈਂ ਇਹਨਾਂ ਦਾ ਮਾਣ ਨਹੀਂ ਕੀਤਾ, ਮੈਂ ਤਾਂ ਹੋਰ ਵੀ ਘਾਟਾ ਹੀ ਪਾਉਂ।
ਕਿੰਨੇ ਕਹਿ ਤੂੰ ਉਹਨਾਂ ਨੂੰ?
ਮੈਂ ਸਾਰਾ ਕੁਝ ਛੱਡਤਾ ਜੀ।
ਕੀ ਕੀ ਆ?
ਮੁੱਲ ਤਾਂ ਮੈਂ 30,000 ਮੰਗਿਆ।
ਅੱਛਾ।
ਹਨਾ?
ਹਾਂ।
ਸਭ ਕੁਝ ਛੱਡ ਕੇ 25,000 ਤੇ ਆ।
ਕਰ ਲੱਗੇ ਯਾਰ।
ਚੱਲ ਫਿਰ ਕੋਈ ਨੀ। ਮੇਰੀਆਂ ਵੀ ਮੁੱਲ ਲਈਆਂ, ਨਹੀਂ ਆਪਾਂ ਦੇ ਦੇਣੀ। ਨਹੀਂ ਗੱਲ।
ਆ ਦੇਖੋ, ਐ ਦੇਖ ਝਾਕ ਮੇਰੇ ਕੋਲ ਝਾਕ।
ਹਾਂ, ਨਹੀਂ ਬਣਦੀ ਨਹੀਂ।
ਹੈਂ?
ਨਹੀਂ ਬਣਦੀ, ਜੇ ਬਣਦੀ ਹੁੰਦੀ ਮੈਂ ਤੈਨੂੰ ਉਹਦੇ ਕਹਿੰਦਾ ਸਾਰਾ ਕੁਝ ਛੱਡ। ਮੰਨੀ ਨੀ।
ਯਾਰ ਹੁਣ ਕਿਵੇਂ ਕਰਾਂ ਯਾਰ?
ਮੁੱਲ ਲਈ ਆ, ਜੇ ਘਰ ਦੀ ਹੋਵੇ ਬੰਦਾ ਦੇ ਦਿੰਦਾ ਚਾਚਾ।
ਕੀ ਚੱਕ ਲੈਂਦੇ ਯਾਰ?
ਨਹੀਂ ਚਾਚਾ, ਮੰਨੀ ਨੀ।
ਹੂੰ।
ਮੇਰੇ ਉਹ ਕੈੜੀਆਂ ਲਈਆਂ ਬੱਕਰੀਆਂ, ਬੱਬੂ ਤੋਂ ਹੀ ਲਈਆਂ, ਜਾ ਕੇ ਬੱਬੂ ਨੂੰ ਪੁੱਛ।
ਦੰਦ ਹੈ ਨਹੀਂ ਮੂੰਹ ਚ।
ਚੱਲ ਕੋਈ ਨਹੀਂ ਫਿਰ।
ਕਿਵੇਂ ਕਰਨਾ ਹੁਣ, ਕਿਵੇਂ ਕਰਨਾ ਹੈ?
बताओ, मैं 10,000।
ਇਹਦਾ ਕਹਿੰਦਾ ਹੁਣ ਕਹਿੰਦਾ ਮੇਰਾ ਜਈ ਸਹੀ ਰੁਪਏ ਬੰਦੇ ਨੇ।
मैं गलत पैसे नहीं लगाई चाचा, मैं भी बेचूंगा आगे खर्चा भी है।
ਚੱਲ ਕੋਈ ਨਹੀਂ ਬਾਈ ਯਾਰ, ਮੈਂ ਤੈਨੂੰ ਗਲਤ
ਚੱਲ ਉਹ 28 ਕੱਢ ਯਾਰ।
आई तो निकली।
ਤਾਂ ਨਹੀਂ ਕਿਹਾ।
मैं इसको 18 बोल गया, उसने बोल दिया कि इसको 20,000। मैं भी आगे बाजार में बेचूंगा, घर थोड़ा ही मुझे रखनी है।
ਕਿਆ ਹੋਇਆ ਸਾਰੀ ਤਾਂ ਕਹਾਣੀ ਕਹਾਂ ਚ ਉਹ ਚੱਲਣਾ ਯਾਰ। ਲੈ, ਤੈਨੂੰ 20,000 ਤੋਂ ਲੱਗ ਗਏ ਨੇ ਪਹਿਲਾਂ ਇਹ। ਚੱਲ ਲਿਖਾਈ ਲੁਖਾਈ ਕਰ ਦੂ ਇਹ।
ਨਹੀਂ, ਗੱਲ ਬਣਦੀ ਨਹੀਂ, ਜੇ ਬਣਦੀ ਹੁੰਦੀ ਮੈਂ ਸਾਰਾ ਕੁਝ ਛੱਡ ਕੇ ਹੀ ਦੱਸੂ।
ਸਾਢੇ ਵੀਹ ਦੀ ਬੱਕਰੀ ਦੇ ਯਾਰ।
ਨਹੀਂ ਬਣਦੀ, ਮੰਨੀ ਨੀ।
ਹੈਂ?
ਮੈਂ ਸਾਰਾ ਕੁਝ ਛੱਡਤਾ ਜੀ।
ਉਹ ਯਾਰ ਕੀ ਛੱਡਦਾ ਯਾਰ ਹੁਣ ਯਾਰ, ਇਹ ਜੋ ਗਾਹਕ ਨਾ ਗਿਆ ਉਹ ਤੁਸੀਂ ਲਵੇ ਲੱਗਣ ਰਹਿ ਗਏ ਯਾਰ।
ਨਹੀਂ, ਗਾਹਕ ਦੀ ਗੱਲ ਨਹੀਂ, ਐਂ ਤਾਂ ਗੱਲ ਹੁਣ ਮੇਰੀ ਵੀ ਮੁੱਲ ਲਈ ਆਪਣੀ ਕਿਹੜਾ ਘਰ ਦੀ।
ਆ ਫਿਰ ਖੜੀ ਰਹੂਗੀ ਯਾਰ। ਚੱਲ ਤਾਂ ਘੱਟ ਵੱਧ ਚੱਲਣਾ ਪਊ ਯਾਰ।
ਨਹੀਂ ਆਪ ਚੱਲ ਉਹ ਤਾਂ ਗੱਲ ਤੇਰੇ ਨਾਲ ਸਹਿਮਤ ਆ।
ਇਹਦਾ ਯਾਰ ਹੁਣ ਜੇ ਕੋਈ ਵੀ ਦੰਦ ਹੈ ਹੀ ਨਹੀਂ ਮੂੰਹ ਚ ਮੇਰੇ ਵਾਂਗੂ।
ਤੇਰੇ ਸਾਹਮਣੇ ਆ ਚਾਚਾ, ਆਪਣਾ ਤਾਂ ਸਭ ਕੁਝ ਤੇਰੇ ਸਾਹਮਣੇ।
ਮੌਲ ਤੂੰ ਕਹਿੰਦਾ ਮੌਲੀ ਹੈ ਕਿ ਬੱਕਰੀ ਮੌਲੀ ਹੈ?
ਚੱਲ ਤੂੰ ਕਹਿਣਾ ਠੀਕ ਆ, ਹੋਊਗੀ।
ਕਹੀਂ ਕਹਿਣਾ ਪਊਗਾ ਤੈਨੂੰ।
ਚੱਲ ਠੀਕ ਆ, ਲਾ ਲਾ।
ਤੈਨੂੰ ਕਹਿਣਾ ਪਊਗਾ ਵੀ ਮੌਲੀ ਹੈ। ਦੰਦ ਪੱਟ ਕੇ ਦਿਖਾ ਸਾਰੇ ਬੰਦਿਆਂ ਨੂੰ।
ਮੈਂ ਤਾਂ ਕਿਸੇ ਨੂੰ ਨਹੀਂ ਦਿਖਾਉਣੇ ਚਾਚਾ, ਤੁਸੀਂ ਚੈੱਕ ਕਰ ਲਓ, ਆਪਾਂ ਤਾਂ ਕੁਛ ਨਹੀਂ ਕਹਿਣਾ ਯਾਰ, ਤੇਰੇ ਸਾਹਮਣੇ।
ਆ ਫੜ। ਆ ਫੜ ਸਹੀ ਕਰ ਦਿਓ ਕੁਛ।
चाचा सोच ले मेरे बारे में, आगे मैं भी बेचूंगा, घर नहीं मुझे रखनी है, तू भी समझदार है।
ਨਹੀਂ ਸੋਚ ਨਹੀਂ ਯਾਰ ਗੱਲ ਲੱਗਦੇ ਮਗਰੋਂ। ਹਟ ਜਾ ਜਾ, ਜਾ ਬੇਇੱਜ਼ਤੀ ਹੋਈ ਤੇਰੀ।
नहीं
21 ਵਾਲੀ ਬੱਕਰੀ ਹੋ ਗਈ ਯਾਰ।
ਨਹੀਂ,
तो वही गल कर रहा जो मैंने
ਲੈ ਫੜਾ ਪੈਸੇ ਇਹਨੂੰ 21,000 ਬੜਾ ਬੜਾ।
ਨਹੀਂ ਵੇਚਣੀ ਚਾਚਾ।
आगे मैं भी बेचूंगा चाचा।
ਯਾਰ ਕੌਣ ਤੂੰ ਐਵੇਂ ਦਿਮਾਗ ਖਾਧਾ ਯਾਰ।
ਨਹੀਂ, ਦਿਮਾਗ ਨਹੀਂ ਖਾਦਾ ਚਾਚਾ, ਮੈਂ ਸਾਰਾ ਕੁਝ ਮੈਂ ਐਵੇਂ ਕਹਿ ਦਿੰਦਾ 30 ਚੋਂ ਹਜ਼ਾਰ ਘੱਟ ਦੇ ਤੇ ਫਿਰ ਗੱਲ ਬਣ ਜਾਂਦੀ।
ਦੇਖ ਲੈ ਜੇ ਕਹੇ।
हजार खर्चा आ जाएगा।
ਇਹਦਾ ਖਰਚਾ ਆਊਗਾ ਇਹਦਾ ਯਾਰ।
इससे ऊपर नहीं चलती।
ਨਹੀਂ, ਖਰਚਾ ਤਾਂ
ਖਰਚਾ ਤਾਂ ਹੁਣ ਅਸੀਂ ਲੈ ਕੇ ਆਏ ਆ, ਕਿਤੇ ਆਇਆ ਨਹੀਂ।
इससे बात नहीं।
ਜਾਂ ਜਦੋਂ ਚੱਲ ਵੀ ਖਰਚਾ ਪਊਗਾ, ਫਿਰ ਖੇਲੂ ਵੀ ਕਰ ਦੂ ਇਹ।
इससे ऊपर तो चलती नहीं, इसका दिल करता।
ਨਾ ਤੂੰ ਦੇਖ ਬਈ, ਜਦੋਂ ਤੇਰੀ ਚਾਰ ਦੇ ਤਾਂ ਵਿੱਚ ਨਹੀਂ ਜਮਾਨਾ ਵਿੱਚ ਯਾਰ।
चल नहीं, नहीं इससे।
ਉਹ ਦੇ ਦੇ, ਕਾਹਨੂੰ ਮੋੜ ਰਿਹਾ ਜਦੋਂ ਨਰਾਸ਼ਾ ਨਾ ਮੋੜ ਯਾਰ।
ਨਹੀਂ, ਜੇ ਪੁੱਗਦਾ ਹੁੰਦਾ ਤੈਨੂੰ ਉਦੋਂ ਹੀ ਕਹਿ ਦੇਣਾ ਸੀ।
ਨਾ ਨਰਾਸ਼ਾ ਮੋੜ ਯਾਰ।
ਪੁੱਗਦਾ ਹੁੰਦਾ ਉਦੋਂ ਹੀ ਕਹਿ ਦੇਣਾ ਸੀ।
ਲੈ ਫੜ ਜਾ, ਦੇਖੀ ਜੇ ਮਤਲਬ ਜੇ ਬੁੱਗੂ ਨਹੀਂ ਨਾ ਸੀ ਯਾਰ ਤਾਂ ਲੈ ਤੈਨੂੰ ਬੱਕਰੀ ਲੈ ਤੇ ਉਹ ਮੇਰੇ ਕੋਲ ਗੱਲ ਕਰ ਓਏ, ਉਹਨਾਂ ਕਰ।
चाचा के बेचूंगा मैं भी कहीं करके बेचूंगा।
ਉਹ ਖੜ ਜਾ, ਕੋਈ ਕੋਈ ਨਹੀਂ ਵਿਕ ਜੂ। ਤੈਨੂੰ ਕੀ ਹੈ ਲੈ ਦੀਗਾ ਤਾਂ ਸਾਡੀ ਕੀ ਬੱਕਰੀ ਹੋ ਗਈ ਬਸ ਯਾਰ।
फिर वही
ਨਹੀਂ ਹੋਣੀ,
ਬਸ
टूटा हुआ।
ਨਹੀਂ ਮੰਨੇ, ਉਹ ਨਹੀਂ ਚਾਚਾ,
ਬਸ, ਉਹ ਬਸ, ਉਹ ਖੜ ਜਾ, ਪਾ ਲੋੜ ਕੋ ਫੜ ਲਿਆ ਓਏ। ਉਹ ਉਰੇ ਫੜਾ ਗਾ ਓਏ, ਤੂੰ ਭੈਣ ਦਾ ਕਮਲਾ।
ਨਹੀਂ ਹੋਣੀ ਚਾਚਾ, ਮੰਨੇ ਦੀ ਹੁੰਦੀ ਮੰਨੇ ਉਹ ਜੇ ਮੈਨੂੰ ਪੁੱਗਦੀ ਹੁੰਦੀ।
ਉਹ ਦੇ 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 ਦੇ, ਕਦਰ ਕਰ, ਕਦਰ ਕਰ, ਬਸ ਕਦਰ ਕਰ, ਪੈਸੇ ਫੜਾ ਓਏ, ਪੈਸੇ ਫੜਾ।
ਨਹੀਂ, ਤੇਰੀ ਕਦਰ ਕਰਦਾ।
ਉਹ ਬਾਹਰ ਰੱਖ ਲੈ, ਉਹ ਰੱਖ ਲੈ ਬਾਪੂ ਮੇਰਾ, ਰੱਖ ਲੈ, ਵਧੀਆ।
ਉਹ ਨਹੀਂ ਮੰਨੇ, ਉਹ ਨਹੀਂ ਚਾਚਾ, ਮੈਂ ਤੇਰੀ ਅੱਗੇ ਦੱਸ ਤੇਰੀ ਮੋੜੀ ਆ।
ਉਹ ਵਧੀਆ ਵਿਕਰੇ ਬੱਕਰੀ ਰੱਖ ਲੈ ਯਾਰ। ਉਹ ਵਧੀਆ ਵਿਕਰੀ ਆ, ਵਧੀਆ ਵਿਕਰੀ, ਰੱਖ ਲੈ।
ਉਹ ਜੇ ਵਧੀਆ ਵਿਕਦੀ ਹੁੰਦੀ ਮੈਂ ਉਦੋਂ ਹੀ ਕਹਿ ਦੇਣਾ ਸੀ।
ਉਹ ਤਾਂ ਰੁਪਏ ਪੰਗੂ ਮੈਂ ਕਾੜੂ ਖੜ ਜਾ, ਰੁਪਈਆ ਗਰੀਬ ਆ ਜਾਣਾ ਇਹ ਲੈ ਕੇ ਭੱਜੂ।
ਨਹੀਂ,
वो आगे मैं घर रखूंगा, बेचूंगा मैं भी इसको कहीं और।
ਕੋਈ ਨਹੀਂ, ਵਿਕ ਜੂ, ਪੈਸੇ ਬਾਹਰ ਕੱਢ ਕੇ ਫੜਾ।
चाचा तू।
ਉਹ ਨਹੀਂ ਮੰਨੇ ਦੀ ਹੁੰਦੀ, ਮੰਨ ਲੈਣੀ ਹੁੰਦੀ ਜੇ ਮੈਂ ਪੁੱਗਦੀ ਹੁੰਦੀ ਉਦੋਂ ਹੀ ਲਾ ਲੈਣੀ।
ਲਾ ਲਾ ਮੱਥੇ ਨਾਲ ਪੁੱਤ, ਲਾ ਲਾ। ਹੁਣ ਤਾਂ ਇੱਕ ਹੋ ਗਈ ਯਾਰ, ਹੁਣ ਤਾਂ ਯਾਰ ਸਾਢੇ ਇੱਕੀ ਹਜ਼ਾਰ ਦੀ ਯਾਰ ਹੋ ਗਈ ਬਸ, ਹੁਣ 21,500 ਦੀ ਪਰ ਰੱਖ ਲੈ।
ਨਹੀਂ, ਉਹ ਨਹੀਂ ਪੁੱਗਦੀ ਨਹੀਂ ਚਾਚਾ।
ਉਹ ਪੁੱਗੂ ਕੀ, ਰੱਖ ਲੈ ਯਾਰ, ਉਹ ਪੈਸੇ ਵੀ ਫੜਾ ਕੱਢ ਕੇ।
ਲੈ,
पैसे तो पड़े हुए ले।
ਹੋਰ ਹੁਣ ਕੋਈ ਮਜ਼ਾ ਨਾ ਬੱਕਰੀ ਤੂੰ ਐਂ ਸੌਦਾ ਕਿਵੇਂ ਹੋਊਗਾ?
ਤੇ ਫੜਾ ਨੂੰ ਕੱਢ ਕੇ।
ਨਹੀਂ ਪੁੱਗਦੀ ਨਹੀਂ ਚਾਚਾ, ਮੰਨੇ ਦੀ ਹੁੰਦੀ।
ਇਹਨੂੰ ਇੱਧਰ ਰੱਖ ਲੈ, ਪੈਸੇ ਮੱਥਿਆਂ ਲਾ ਲੈ।
ਜੇ ਪੁੱਗਦੀ ਹੁੰਦੀ ਮੈਂ ਉਹ ਨਹੀਂ
ਆ ਫੜ ਜਾ ਆਹੋ।
ਚਾਚਾ ਦੇ ਕਿਉਂ ਹਟਦਾ ਤੇਰਾ?
ਉਹ ਬਸ ਰੱਖ ਬਾਈ ਬਾਈ, ਉਹ ਬਸ ਹੋ ਗਈ ਯਾਰ।
ਮੰਨੀ ਦੀ ਹੁੰਦੀ, ਉਹ ਜੇ ਪੁੱਗਦੀ ਹੁੰਦੀ ਮੈਂ ਉਦੋਂ ਹੀ ਕਹਿ ਦੇਣਾ ਸੀ ਤੈਨੂੰ।
ਉਹਦੀ ਮੇਰਾ ਫੋਨ ਫਸਿਆ ਬੱਕਰੀ ਯਾਰ, ਉਹ ਬਾਬੂ ਉਹਦਾ 20,000 ਦਾ ਕਹਿੰਦਾ ਮੈਂ ਲੈਂਦਾ ਨਹੀਂ।
ਉਹ ਨਹੀਂ ਵਿਕਦੀ ਨਾ ਵਿਕੇ। ਨਹੀਂ, ਕੋਈ ਨਹੀਂ, ਫਿਰ ਨਾ ਲਵੇ, ਮੈਂ ਉਹਨੂੰ ਕਦੋਂ
ਨਹੀਂ ਯਾਰ, ਮੈਂ ਪੈਸੇ ਪਾ ਦੇ ਹੁਣ, ਆਹ ਪੈਸੇ ਤੈਨੂੰ ਬਣਾ ਕੇ ਦਿੰਦੇ ਆ।
ਫਿਰ ਮੈਂ ਤੇਰੀ ਕਦਰ ਕੀਤੀ ਆ।
ਬਹਿ ਜਾ, ਬਹਿ ਜਾ ਉਰੇ, ਬਹਿ ਜਾ, ਕੋਈ ਬਹਿ ਜਾ ਕੋਈ ਨਾ, ਮੈਂ ਨਹੀਂ ਬਹਿੰਦਾ ਹੈਗਾ, ਮੈਂ ਕਿੱਥੇ ਮੈਂ ਮੇਰਾ ਬਹਿ ਜਾ।
ਓਏ ਨਹੀਂ ਬਹਿਣ ਦੇ, ਤੂੰ ਬੈਠ। ਫਿਰ ਮੰਨੇ ਫਿਰ ਮੰਨੀ, ਓਏ ਨਹੀਂ ਮੈਂ ਬਹਿਣ ਨਹੀਂ ਲੈ ਬਹਿ ਗਿਆ।
ਉਹ ਬਹਿ ਬਹਿ ਜਾ, ਬਹਿ ਜਾ, ਕੋਈ ਬਹਿ ਜਾ। ਐਂ ਕਦੇ ਸਭ ਤੋਂ ਯਾਰ ਤੁਸੀਂ ਉਹੀ ਗੱਲਾਂ ਕਰਦੇ, ਚੱਲ ਵਾਧਾ ਕਰੇ ਯਾਰ।
ਉਹਨੇ ਵਾਧੇ ਦੇ ਹੁਣ ਮੇਰੀ ਵੀ ਮੁੱਲ ਲਈ, ਮੇਰੀ ਕਿਹੜਾ ਘਰ ਦੀ।
ਚੱਲ ਕੋਈ ਨਹੀਂ, ਇਹਦਾ ਮੇਰੇ ਹਾਲੇ ਤੇਰੇ ਬਾਗੀ ਕੋਈ ਲੈ ਗਈ, ਤੇਰੇ ਵਾਂਗਾ ਦੂਜੀ ਚ ਕੱਢ ਦੂੰ ਕਿਸੇ ਹੋਰ ਚ ਯਾਰ।
ਐ ਨੀ ਨਾ ਗੱਲ।
ਵੀ ਅੱਜ ਦੀ ਮੰਡੀ ਹੈ ਹੈਂ ਆ ਵੀ ਮੰਡੀ ਅੱਜ ਹੀ ਨਿਬੜ ਜੂ। ਹੱਥ ਦਾ ਕਰ ਨੋਟ।
ਨਹੀਂ, ਦੱਸ ਤਾਂ ਦੇ।
ਨੋਟ ਇਹਨੇ ਵਿੱਚ ਇੱਧਰ ਪਾਇਆ ਜੇ ਬਾਲ ਵਾਧੂ ਹੈ।
ਪਹਿਲਾਂ ਮੈਨੂੰ ਦੱਸ ਦੇ।
ਆ ਫੜੀ ਪੈਸਾ ਗਣਾ।
ਪਹਿਲਾਂ ਦੱਸ ਤਾਂ ਦੇ।
ਆ ਪੈਸੇ ਦਾ ਗਣਨਾ ਯਾਰ। ਕਿੰਨੇ ਹੋ ਗਏ?
ਹਜ਼ਾਰ 2000 ਹੋ ਗਿਆ ਹੁਣ ਪਹਿਲਾਂ।
ਤਿੰਨ,
ਤਿੰਨ, ਚਾਰ,
ਚਾਰ, ਪੰਜ,
ਪੰਜ, ਛੇ,
ਛੇ, ਸੱਤ,
ਸੱਤ,
ਅੱਠ, ਨੌ, 10, 11, 12, 13, 14, 15, 16, 17, 18, 19, 20, 21।
21।
ਹੜ ਫਿਰ ਪੂਰੇ ਦਾ ਕਰੂੰਗਾ, ਹੜ 21।
ਨਹੀਂ ਪੁੱਗਦੀ ਚਾਚਾ।
ਇਹ ਨੋਟ ਸਿੱਧਾ ਵਿੱਚ ਪਾ।
ਨੋਟ ਤਾਂ ਲੈ ਸਿੱਧਾ ਕਰ ਲਿਆ।
ਕਿਸੇ ਦਾ ਪੈਸੇ ਦਾ ਉਹਤੇ ਚਲਾ ਕੇ ਮਾਰ ਯਾਰ।
ਨਹੀਂ ਮੰਨੀ ਨਹੀਂ ਹੁੰਦੀ ਚਾਚਾ ਬਾਈ ਯਾਰ।
ਅਸੀਂ ਨਹੀਂ ਮੰਨਦੇ, ਹੁਣ ਨਹੀਂ ਮੰਨਦੇ ਹੈਗੇ। ਇਹਨੂੰ ਫੜੀ ਦਾ ਪੈਸੇ ਨਾ ਫੜੀ।
ਨਹੀਂ ਚਾਚਾ, ਆਪਾਂ ਵੇਚਣੀ।
ਮੈਂ ਤੂੰ ਮੱਥਾ ਲਾ ਲਾ ਪੈਸੇ।
ਮੈਂ ਜੇ ਪੁੱਗਦੀ ਹੁੰਦੀ ਮੱਥੇ ਨਾਲ ਉਦੋਂ ਹੀ ਲਾ ਲੈਣੀ।
ਓਏ ਇਹਦਾ 20,000 ਰੁਪਏ ਲਾ ਕੇ ਦੇ, ਮੇਰਾ ਵਧਾ ਕੇ ਵੇਚਦਾ ਤੇਰੀ ਬੱਕਰੀ ਯਾਰ।
ਮੈਂ ਸਹਿਮਤ ਆ, ਭਾਵੇਂ ਪੰਜ ਪੈਸੇ ਲਾਵੇ, ਮੈਂ ਪੁੱਗਦੀ ਆ ਉਦੋਂ ਦਊਂ।
ਉਹ ਖੜ ਜਾ, ਕੋ ਪੈਸੇ ਫੜਾਈ ਜਾਣਾ ਯਾਰ।
ਨਹੀਂ ਮੰਨੇ ਨਹੀਂ ਹੁੰਦੀ।
थोड़ा ही मैं भी बेचूंगा।
ਸਭ ਆਪਣੇ ਦੇਖੋ।
ਜੇ ਪੁੱਗਦੀ ਹੁੰਦੀ ਮੈਂ ਤੈਨੂੰ ਉਦੋਂ ਹੀ।
ਯਾਰ ਕਿਉਂ ਯਾਰ, ਘੰਟਾ ਹੋ ਗਿਆ ਮੱਥੇ ਗਈ ਕਰਦੇ ਯਾਰ। ਕੀ ਕਿੰਨਾ ਕੁ ਫਰਕ ਰਹਿ ਗਿਆ ਉਹਦਾ ਦੇ ਕੇ ਬਰਾ ਕਾ ਯਾਰ। ਆ ਦੇਖੀ ਬਈ ਯਾਰ, ਇਹ ਵਿਚਾਰਾ ਕਿੱਥੇ ਕਿੱਥੇ ਵੇਚੀ ਯਾਰ ਬੱਕਰੀ, ਦੇਖੋ ਯਾਰ। ਲੈ ਲੈ ਦੇਖ ਯਾਰ, ਝਾਕ ਯਾਰ।
दांत गिरे में बकरी के।
ਕੋਈ ਗੱਲ ਨਹੀਂ ਬਾਈ ਯਾਰ, ਤੇਰੇ ਸਾਹਮਣੇ।
ਫਿਰ ਯਾਰ ਗੱਲ ਕੀ ਗੱਲ, ਮਾੜੀ ਜਿਹੀ ਗੱਲ ਦੇਖ ਕੋਲ ਰੱਖੀ ਨਾ ਹੁਣ ਯਾਰ ਯਾਰ।
ਨਹੀਂ ਪੁੱਗਦੀ ਹੁੰਦੀ ਚਾਚਾ, ਮੈਂ ਉਦੋਂ ਹੀ ਦੇ ਦੇਣੀ, ਆਪਣਾ ਕਿਹੜਾ ਜੀ ਨਹੀਂ ਕਰਦਾ।
ਉਹ ਜਾ ਯਾਰ, ਯਾਰ ਐਂ ਫਿਰ ਹੁਣ ਕਿਸੇ ਕਿਸੇ ਦਾ ਬਣਾਈ ਜੋ ਤੇ ਕਹਿੰਦਾ ਸਾਡਾ ਮਾਂ ਨਹੀਂ ਵੇਚਦਾ ਹੈਗਾ, ਤੁਹਾਡਾ ਮਾਂ ਵੇਚੀਏ ਕਿਵੇਂ? ਤੁਸੀਂ ਮਾਂ ਨਹੀਂ ਕਰਦੇ। ਓਏ ਚੱਲਦਾ ਨਹੀਂ ਉਹ, ਉਹ ਵਗ ਗਿਆ।
ਚੱਲ ਕੋਈ ਨਹੀਂ, ਨਹੀਂ ਚੱਲਦਾ।
ਉਹ ਚੱਲਦਾ ਨਹੀਂ।
ਚਾਚਾ ਮੈਂ ਪੁੱਗਦੀ ਨਹੀਂ ਪੁੱਗਦੀ।
ਯਾਰ ਲਿਖਾਈ ਨਹੀਂ ਕਰ ਦੇਣਾ ਯਾਰ। ਉਹ ਫੜਾ ਪੈਸੇ ਓਏ, ਉਰੇ ਆ। ਉਹ ਭੈਣ ਦਾ ਫੋਨ ਤੂੰ ਭੱਜ ਗਿਆ ਤੇਰਾ। ਉਹ ਪੈਸੇ ਫੜਾ ਯਾਰ, ਫੜਾ ਪੈਸੇ, ਕੋਈ ਨਹੀਂ ਲੈ ਲਾਂਗੇ ਬੱਕਰੀ। ਕੀ ਭੈਣ ਦੀ ਮਾਂ ਆ, ਫੜ ਪੈਸੇ।
ਉਹ ਮੈਂ ਤਾਂ ਕਿਹਾ।
ਆਦਾ ਫੜ ਲਾ, ਕਰਦਾ ਤੇਰਾ ਇਲਾਜ ਮੰਨੂ ਉਹ। ਆ ਫੜਾ ਇੱਕ ਨੋਟ ਹੋਰ ਫੜਾ। ਆ ਫੜ, ਪੂਰੇ 22,000 ਦੀ ਬੱਕਰੀ ਹੋ ਗਈ ਯਾਰ।
ਨਹੀਂ ਪੁੱਗਦੀ।
ਰੱਖ ਯਾਰ ਹੁਣ ਮੈਂ ਵੀ ਹਜੇ ਉਹ ਰੱਖ ਲੈ ਬਣਾ, ਫੜ ਲੈ ਜਾ ਬੱਕਰੀ ਤੂੰ ਯਾਰ, ਮੈਨੂੰ ਬੁਲਾ ਕੇ ਇਹਦਾ ਕੱਛਾ ਮੈਂ ਕੁੱਟੂ ਯਾਰ, ਹੁਣ ਤੂੰ ਬੱਕਰੀ ਹੱਕ ਲੈ ਜਾ। ਅਸੀਂ ਨੀ ਹੁੰਦੇ ਹੈਗੇ ਨਾ, ਅਸੀਂ ਨੀ ਹੁੰਦੇ ਹੈਗੇ, ਲੈ ਜਾ ਬੱਕਰੀ, ਲੈ ਜਾ, ਲੈ ਜਾ ਤੂੰ। ਮੈਨੂੰ ਕੋਈ ਬੱਕਰੀ ਦੇ ਲਵੇ ਲੱਗਾ ਹੁਣ ਤੂੰ ਲਵੇ ਲੱਗਣ ਦੇ ਬੱਕਰੀ ਯਾਰ।
ਐ ਧੱਕਾ ਨਾ ਕਰ।
ਮੈਂ ਧੱਕੇ ਕਰੂੰਗਾ ਜੀ ਯਾਰ।
ਐ ਨਾ ਕਰ ਫਿਰ ਮੰਨੇ।
ਹੁਣ ਥੋੜੀ ਗੱਲ ਆ, 2000 ਵਧਾ ਕੇ ਤੇ ਬੱਕਰੀ ਵੇਚਤੀ ਯਾਰ, ਮੌਲੀ ਬੱਕਰੀ ਆ ਯਾਰ, ਕਿੱਥੇ ਵੇਚੂ ਉਹ?
ਉਹ ਨਹੀਂ ਗੱਲ ਯਾਰ ਚਾਚਾ, ਮੈਂ ਦਊਂ ਆਪਦੇ
ਫੇਰ ਹੋਰ ਕੀ ਕਰੀਏ? ਨਹੀਂ, ਖੜ ਜਾ ਇੱਕ ਮਿੰਟ, ਬੱਕਰੀ ਨੂੰ ਪੈਸੇ ਪੂਰੇ ਵਧੀਆ ਨੇ।
ਮੈਨੂੰ ਮੇਰੇ ਹਿਸਾਬ ਨਾਲ ਨਹੀਂ ਵਧੀਆ।
ਫਿਰ ਆ ਤਾਂ ਬਈ ਤੇਰੇ ਹਿਸਾਬ ਨਾਲ ਪੈਸੇ ਪੂਰੇ ਹੁੰਦੇ ਨੀ ਹੈਗੇ ਯਾਰ।
ਚੱਲ ਕੋਈ ਨਹੀਂ ਫਿਰ ਕੋਈ ਗੱਲ ਨਹੀਂ।
ਹੈ ਜੀ।
ਇਹਦਾ ਵੀ ਹਿਸਾਬ ਕਿਤਾਬ ਪੂਰਾ ਕਰ।
ਹਿਸਾਬ ਕਿਤਾਬ ਇਹਦਾ ਕਹਿੰਦਾ 40,000 ਰੁਪਏ ਦਵਾ ਦੇ, ਮੈਂ ਕਿੰਨੇ ਦਵਾਵਾਂ?
ਜੇ 40 ਦੀ ਹੁੰਦੀ 40 ਮੰਗਦਾ। ਜਿੰਨੇ ਦੀ ਚੀਜ਼ ਆ ਮੈਂ ਸਾਰਾ ਕੁਝ।
ਉਹ ਫਿਰ ਠੀਕ ਆ, 22,000 ਤੋਂ।
ਮੇਰੀ ਗੱਲ ਸੁਣ, ਇਹਨੇ ਕੋਈ ਕਿਹਾ ਸੀ, ਮੈਂ ਮੁੱਲ ਮੰਗਿਆ 30,000, ਮੈਂ ਹਜ਼ਾਰ ਹਜ਼ਾਰ ਕਰਕੇ ਨਹੀਂ ਘਟਿਆ, 500-500 ਕਰਕੇ। ਮੈਂ ਕਿਹਾ 25,000 ਦੀ ਬੱਕਰੀ ਦਊਂਗਾ, ਇਹ ਕਹਿੰਦਾ 20,000 ਲੈ ਲੈ, ਮੈਂ ਕਿਹਾ ਨਹੀਂ ਵੇਚਣੀ, ਸਿਰਫ 25 ਦੀ ਦੇਣੀ ਆ, ਪੁੱਗਦੀ ਆ ਲੈ ਜਾਓ, ਨਹੀਂ ਪੁੱਗਦੀ ਰਹਿਣ ਦਿਓ।
ਬੱਚੇ ਕਿੰਨੇ ਆ?
ਗੱਭਣ ਆਈ।
ਕੱਲੀ ਆਈ, ਦੰਦ ਹੈ ਨਹੀਂ ਮੂੰਹ ਚ। ਕਿੰਨੇ ਨਹੀਂ?
ਗੱਭਣ ਆਈ, ਗੱਭਣ।
ਹੈਂ?
ਨਹੀਂ, 40 ਦੀ ਤਾਂ ਕਿਉਂ ਆਈ? ਜੇ 40 ਦੀ ਹੋਵੇ, 40 ਦੀ।
ਕੀ ਕਰੀਏ ਹੁਣ?
ਗੱਭਣ ਆ ਜੀ।
ਯਾਰ ਹੁਣ ਬੱਕਰੀ ਸਾਹਮਣੇ ਤੂੰ ਲੈ ਗਿਆ ਬੱਕਰੀ, ਤੁਸੀਂ ਹਰ ਕੋਈ ਕਹਦੇ ਬੱਕਰੀ ਵੱਧ ਆ, ਮੈਂ ਤੈਨੂੰ ਵੱਧ ਦਊਂਗਾ, ਰੱਖ ਲੈ ਰੁਪਈਏ।
ਨਹੀਂ ਪੁੱਗਦੀ ਹੁੰਦੀ ਚਾਚਾ, ਮੈਂ ਤੈਨੂੰ ਉਦੋਂ ਹੀ ਕਹਿ ਦੇਣਾ, ਮੈਂ ਇੰਨੀ ਭਕਾਈ ਕਰਨੀ ਨਹੀਂ ਸੀ।
ਰੱਖ ਲੈ। ਉਹ ਨਹੀਂ ਯਾਰ, ਹੁਣ ਤੂੰ ਮਾੜੇ ਪਿੱਛੇ ਅੜ ਕੇ ਖੜ ਗਿਆ।
ਕਿਹੜੀ ਬੱਕਰੀ ਆ?
ਇਦੋਂ ਲੈ ਗਿਆ ਬੱਕਰੀ ਦਾ ਉਹ।
ਨਹੀਂ, ਆਏਂ ਨਹੀਂ ਨਾ ਜਾਣੀ ਬਾਬਾ।
ਬੱਕਰੀ ਕੱਢ ਲੂ ਮੰਡੀ ਚੋਂ। ਓਏ ਇੱਥੇ ਬੰਦਾ ਰੱਖਦਾ ਨਹੀਂ ਯਾਰ, ਇਹ ਹੁਣ ਅੜ ਕੇ ਖੜ ਗਿਆ ਯਾਰ। ਮੌਲਵੀ ਬੱਕਰੀ ਜਮਾਂ ਦੰਦ ਹੈ ਨਹੀਂ ਮੂੰਹ ਚ। ਇਹ ਤਾਂ ਕਹਿੰਦਾ 25,000 ਰੁਪਿਆ, ਮੈਂ 22,000 ਦੀ ਬੱਕਰੀ ਵੇਚਤੀ। ਇਹ ਤਾਂ ਥੋੜੀ ਬੱਕਰੀ ਵਿਕੀ ਯਾਰ ਹੁਣ।
ਦੱਸਿਆ ਬਾਈ ਯਾਰ ਤੈਨੂੰ।
ਹੁਣ ਕਿਵੇਂ ਕਰਨਾ ਪੈਸੇ ਦਾ?
ਬਾਬਾ ਪੈਸੇ।
ਉਹ ਪੈਸੇ ਫੜਨੇ ਤੂੰ ਕਹਾ। ਉਹ ਕਿੱਧਰੋਂ ਲੈ ਗਿਆ ਬੱਕਰੀ ਨੇ? ਬੱਕਰੀ ਕਿੱਧਰੋਂ? ਉਹ ਕੋਈ ਨਹੀਂ, ਖੜ ਜਾ। ਓ ਰਿਆ ਓਏ, ਓ ਰਿਆ। ਉਹ 100 ਦੀ ਗੱਲ ਕੀ?
बोलेगा बकरी कहीं।
ਉਹ ਮੈਂ ਦੇਣਾ 100 ਰੁਪਿਆ।
ना ना, मैं देना नहीं 100 रुपया, तेरी बात पर तो 2000 बढ़ा।
ਉਹ ਖੜ, ਖੜ ਜਾ। ਓ ਰਿਆ ਓਏ, ਉਹ ਖੜ ਜਾ।
थोड़ा ही खोल लावेगा बकरी, बूढ़ी बकरी हैगी वो।
ਓ ਰਿਆ, ਮੰਨ ਲੈ ਗੱਲ ਯਾਰ।
ना ना, देने नहीं है।
ਉਹ ਖੜਤਾ ਯਾਰ।
मैं देना नहीं चाचा, बस जब मेरी भी जिद है, उसकी जिद है तो मेरी
ਉਹ ਜਿੱਦ ਕਾਹਨੂੰ ਕਰਦਾ ਹੁਣ ਸੌਦੇ ਚ ਭੈਣ ਦਾ। ਇਹ ਲਿਖੇ 100 ਪਿੱਛੇ ਬੱਕਰੀ ਛੱਡੀ ਜਾਂਦਾ ਭੈਣ ਦਾ ਕਮਲਾ।
ਪਿੱਛੇ ਉਹ ਛੱਡੀ ਜਾਂਦਾ, 100।
ਉਹ ਛੱਡਦਾ, ਮੈਂ ਨਹੀਂ ਛੱਡਦਾ, ਮੈਂ ਤੇਰੀ ਤੇਰਾ ਮਾਨ ਰੱਖਿਆ ਮੈਂ ਬੱਕਰੀ ਉਹਨੂੰ ਦਿੰਦਾ ਨਹੀਂ ਜੀ।
ਆ ਫੜ ਯਾਰ। ਆ ਫੜ ਯਾਰ। ਆ ਫੜ ਬਾਈ। ਆ ਫੜ 22,000 ਤੇਰੀ ਜੇਬ ਚ ਪਤਾ ਯਾਰ, ਚੱਕ ਯਾਰ। ਮੈਨੂੰ ਖੁਸ਼ੀ ਨਾਲ ਕੋਈ ਦੇਣਾ ਉਹ ਦੇ ਦੇ, ਨਹੀਂ ਨਾ।
ਤੈਨੂੰ ਦਊਂ।
ਚੱਕ ਯਾਰ। ਓਏ ਓਏ, ਚੱਲ ਪਰਚੀ ਕਰ ਲੈ। ਇਹ ਰੋਟੀ ਖਾ ਲੈ, ਫੇਰ ਕਰ ਜਾਗਾ।
ਚੱਲ ਲਿਖਾ ਤਾਂ ਮੈਂ ਆਉਣਾ ਪਰਚੀ।
ਆਹ ਦੇ ਬਾਬਾ ਲਿਖਾਇਆ।
ਚੱਲ ਸਾਂਝੀ ਕਰ ਲਓ ਯਾਰ।
नहीं, पर्ची
ਓ ਸਾਂਝੀ ਕਰ ਰਿਹਾ ਮੇਰਾ ਬਾਪ।
मैं नहीं सांझी करना।
ਲੈ।
ਹੋਰ ਕਿੰਨਾ ਕਰੇਗਾ?
ਪਿੱਛੇ ਛੱਡਣੀ ਆ।
ਸਾਂਝੀ ਤਾਂ ਹੋਊਗੀ ਹੁਣ।
ਗੁਰੂਆ, 100 ਤੇਰਾ ਲੱਗੂ, 100 ਮੇਰਾ ਲੱਗੂ।
ਚੱਲ ਤੁਰ।
ਸਾਂਝੀ, ਹਾਂ ਯਾਰ, ਪਰਚੀ ਕਰਾ ਗਿਆ।
चाचा मार के।
ਤਾਂ ਮੈਨੂੰ ਤਾਂ ਦੇ ਕੋਈ ਭੈਣ ਦੀ।
ਸੌ ਨਾ ਮਰ ਗਿਆ, ਜਾਨ ਨਿਕਲ ਗਈ।
ਯਾਰ।
100 में मर गया, 2000 बढ़ा दिया।
ਚੱਲ ਤੁਰ।
ਓਏ।